ਅੱਜ ਫੇਰ ਪ੍ਰਿੰਸ ਟੇਲਰ ਦੇ ਚੱਲਦੇ ਆ। ਇਹਦਾ ਤੁਸੀਂ ਟੂਣਾ ਟਾਣਾ ਕਰਤਾ ਬਈ ਸਾਡੀ ਮਾਤਾ ਦੇ ਤਾਂ ਕੋਈ।
ਚਾਹ ਪੀ ਲੈ ਛੇਤੀ ਜਿਹਨੇ, ਮੈਂ ਪ੍ਰਿੰਸ ਤੇ ਜਾਣਾ, ਤੂੰ ਦਵਾਈ ਲਿਆਈ, ਮੈਂ ਪ੍ਰਿੰਸ ਦੇ ਕੱਪੜੇ ਲਿਆਵਾਂ।
ਇਹ ਕੱਪੜੇ ਨਹੀਂ ਤੇਰੇ ਸੂਟ ਆਉਂਦੇ ਕਿ ਸਾਰਾ ਦਿਨ।
ਹਾਂ, ਇਸ ਵੇਲੇ ਉੱਠਣਾ ਨਹੀਂ। ਹੂੰ ਹੂੰ ਕੀ ਆ, ਚਾਹ ਦਾ ਕੱਪ ਉਵੇਂ ਪਿਆ।
ਠਾਦਾ ਤਾਂ ਨਹੀਂ।
ਠਾਇਆ ਕਿਉਂ ਨਹੀਂ ਕਾਕਾ? ਮੇਰੀ ਠਾ, ਤੇਰੇ ਪਿਓ ਨੂੰ ਠਾ ਕੇ ਗਈ, ਤੈਨੂੰ ਠਾ ਕੇ ਗਈ। ਹੁਣ ਤੁਹਾਡੇ ਮੂੰਹਾਂ ਨੂੰ ਭਾਵਾਂ ਲਾ ਦਿਆ ਕਰਾਂ ਉੱਠ ਕੇ, ਤੱਤੀ ਤੱਤੀ ਚਾਹ ਤੁਹਾਡੇ ਮੂੰਹਾਂ ਨੂੰ ਲਾ ਦਿਆ ਕਰਾਂ। ਹੂੰ ਹੂੰ ਕਰਦਾ। ਦੇ ਤਾਂ ਟਾਈਮ ਕੀ ਹੋਇਆ ਪਿਆ? ਤੂੰ ਤਾਂ ਬੁੜੇ ਨਾਲ ਵੀ ਨਿਕੰਮਾ ਹੋ ਗਿਆ। ਕੰਮ ਕਰਨ ਨੂੰ 50 ਕੰਮ ਪਏ ਆ ਸਾਰੇ ਕਰਨ ਵਾਲੇ। ਤੂੰ ਸੁੱਤਾ ਪਿਆ। ਚਲੋ ਤਾਂ ਹੁਣ ਬਿਮਾਰ ਆ, ਹੁਣ ਤਾਂ ਕਹਿ ਨਹੀਂ ਸਕਦੀ। ਹੂੰ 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 ਕਰਦਾ ਵੀ ਬੰਦੇ ਨੂੰ ਉੱਠ ਕੇ ਟਾਈਮ ਨਾਲ ਚਾਹ ਤਾਂ ਪੀਵੋ, ਚਾਹ ਪੀ ਕੇ ਉੱਠ ਕੇ ਕੰਮ ਕਰ ਲਾ।
ਤੱਤੀ ਕਰਦੇ।
ਹੁਣ ਇਹਨੂੰ ਤੱਤੀਆਂ ਕਰਕੇ ਲਿਆ ਕੇ ਦੇ ਇਹਨੂੰ ਛੇਤੀ।
ਬਾ ਹੋਰ ਬਣਾ ਲਾ।
ਲਾ ਬਣਾ ਲੂੰਗੀ ਹੋਰ। ਬੂਰੀ ਸੂਈ ਵੀ ਆ ਇੱਥੇ। ਭਾਈ ਬਾਹਲਾ ਮਗਜ ਖਾਨਾ ਤੂੰ ਤਾਂ, ਬਾਹਲਾ ਮਗਜ। ਫੇਰ ਮੈਥੋਂ ਵੱਜ ਜਾਣਗੀਆਂ, ਫੇਰ ਤੂੰ ਕਹਿਣਾ ਮਾਂ ਨੇ ਮੈਨੂੰ ਕੁੱਟਦੀ ਆ। ਚਾਹ ਫੜ ਲੈ ਉੱਠ ਕੇ।
ਨਵੀਂ ਬਣਾ ਕੇ ਲਿਆਂਦੀ ਆ।
ਆਹੋ, ਨਵੀਂ ਲਿਆਂਦੀ ਬਣਾ ਕੇ ਬੂਰੀ ਚੋ ਕੇ। ਲੈ ਫੜ, ਉੱਠ, ਕੰਮ ਕਰਨ ਵਾਲੇ ਪਏ ਆ, ਕੰਮ ਕਰਨੇ ਆ। ਫੇਰ ਆਪਦੇ ਕੰਮਾਂ 'ਚ ਚਿੰਬੜ ਜਾਏਗਾ। ਮੇਰੇ ਕੰਮ ਕਿੰਨੇ ਪਏ ਆ ਕਰਨ ਵਾਲੇ। ਹੁਣ ਫੜ, ਤੂੰ ਚਾਹ ਫੜ ਲਾ, ਬਾਹਲੀਆਂ ਗੱਲਾਂ ਨਹੀਂ ਨਾ ਕਰ, ਅੱਖਾਂ ਖੋਲ ਲਾ।
ਰੁੱਖ ਦੇ।
ਚਾਹ ਫੜ ਲਾ, ਰੱਖੀ ਵੀ ਫੇਰ ਮੈਨੂੰ ਪਤਾ, ਫੇਰ ਤੂੰ ਕਹਿ ਦੇਣਾ ਸੌਂ ਗਿਆ ਮੈਂ, ਮੈਨੂੰ ਉਠਾਇਆ ਨਹੀਂ।
ਨਹੀਂ ਕਹਿੰਦਾ।
ਚੰਗਾ, ਆ ਪਈ ਜੇ ਡੁੱਲ ਗਈ, ਦੇਖੀ ਫੇਰ ਤੇਰੇ ਛਿੱਤਰ ਕਿਵੇਂ ਪੈਂਦੇ। ਚਾਹ ਪੀ ਲੈ ਛੇਤੀ ਜਿਹਨੇ, ਮੈਂ ਪ੍ਰਿੰਸ ਤੇ ਜਾਣਾ, ਤੂੰ ਦਵਾਈ ਲਿਆਈ, ਮੈਂ ਪ੍ਰਿੰਸ ਦੇ ਕੱਪੜੇ ਲਿਆਵਾਂ।
ਇਹ ਕੱਪੜੇ ਨਹੀਂ ਤੇਰੇ ਸੂਟ ਆਉਂਦੇ ਕਿ ਸਾਰਾ ਦਿਨ।
ਫਿਰ ਹੁਣ ਜਦੋਂ ਜੁੜਦੇ ਆ ਤੇ ਫਿਰ ਸਮਾਉਣੇ, ਸਮਾ ਕੇ ਰੱਖਣੇ ਆ। ਕੀ ਕਰਨੇ ਆਣ ਸੰਤਿਆਂ ਨੂੰ, ਕੀ ਕਰਨਾ?
ਨਾ ਪਾਉਣਾ ਨਾ ਵਾਸਤਾ ਬਸ।
ਆਪੇ ਪਾਏ ਜਾਂਦੇ, ਜਦੋਂ ਮੂਹਰੇ ਆ ਜਾਂਦਾ ਖਿੱਚ ਕੇ ਪਾ ਲੈਣੀ।
ਉਹੀ ਚਾਰ ਸੂਟ ਉਹੀ ਪਾਈ ਰੱਖੂਗੀ ਬਸ।
ਕੱਪੜੇ ਦੀ ਸਿਲਾਈ ਬਹੁਤ ਆ।
ਕਿੰਨੇ ਲੈਂਦੇ ਕੁੜਤੇ ਪਜਾਮੇ ਦੀ?
600 ਲੈਂਦੇ ਮੈਂ।
600-700, ਇਹ ਤਾਂ ਠੀਕ ਆ, ਸਾਡੇ ਵਾਲੇ ਤਾਂ 900-900 ਲੈ ਜਾਂਦੇ।
ਲੈ।
ਹੋਰ ਸ਼ਹਿਰ ਦਾ ਬਾਹਲੀ ਆ ਫਿਰ ਕਮਾਈ।
ਅੱਛਾ।
900, 1000।
ਹਾਂ।
ਕੁੜਤਾ ਪਜਾਮਾ 3000 ਚ ਪੈਂਦਾ। ਹੋਰ ਕੀ ਹੈ? ਕੀ ਕਰਦਾ?
ਬਾਹਲੀ ਆ ਬੁੜੀਆਂ ਨਾਲੋਂ।
ਲੈ, ਬੁੜੀਆਂ ਦੀ ਬਾਹਲੀ ਆ, ਬੁੜੀਆਂ ਦਾ ਲੋਟ ਹੀ ਨਹੀਂ ਆਉਂਦੀਆਂ।
700 ਆ ਦੋ ਸੂਟਾਂ ਦਾ। ਤੁਹਾਡਾ ਇੱਕ ਸੂਟ ਦਾ 700, 800 ਆ।
ਹਾਂ। ਨਹੀਂ, ਪ੍ਰਿੰਸ ਦੀ ਸਮਾਈ ਤਾਂ ਬਹੁਤ ਥੋੜੀ ਆ ਹਨਾ।
ਤੇ ਛੋਟੇ
ਬਹੁਤ ਬੁੜੀਆਂ ਲੱਗੀਆਂ ਦੇ ਜਾਣ ਪ੍ਰਿੰਸ ਦੇ ਹੁਣ।
ਬਹੁਤ ਲੋਕ ਤਾਂ ਬਾਹਰੋਂ ਜਿੰਨੇ ਬਾਹਰੋਂ
ਤੇਰੀ ਮਾਂ ਨੇ ਲਾਤੀਆਂ ਬਹੁਤ।
ਹੈਂ?
ਆਉਂਦੇ ਸਭ ਇੱਥੇ ਸਮਾਉਂਦੀਆਂ।
ਤੇਰੀ ਮਾਂ ਨੇ ਬਹੁਤ ਲਾਤੀਆਂ।
ਹਾਂ, ਸਹੀ ਗੱਲ ਆ। ਸਲਾਈ ਠੀਕ ਆ ਯਾਰ, ਰੇਟ ਵਧੀਆ ਜਾਇਜ਼ ਆ ਉਹਨਾਂ ਦਾ, ਹਰੇਕ ਸਮਾ ਲੈਂਦਾ।
ਮੈਂ ਨਾ ਕੋਈ ਕੰਮ ਦੀ ਨਹੀਂ ਸੁਣਦਾ।
ਮੈਂ ਵੀ ਕੰਮ ਨਹੀਂ ਸੁਣਦੀ ਆ।
ਚੱਲ ਉੱਠ ਕਰਾਂ, ਚੱਲ ਗਏ ਮੰਮੀ, ਲੇਟ ਬਹੁਤ ਹੋ ਜਾਣਾ, ਮੈਂ ਜਾਣਾ ਵਾ ਕੇ ਫੇਰ। ਵਾਹ ਵਾਹ, ਚੱਲ ਚਲੋ ਚਲੋ ਕਰਾਂ, ਉੱਠੋ ਕਰਾਂ। ਤੇਰਾ ਨਹੀਂ ਪ੍ਰਿੰਸ ਲੋਟ ਆਉਣਾ ਬਸ ਤੂੰ ਤਾਂ। ਮੈਂ ਨਾ ਜਾ ਕੇ ਕਹਿਣਾ ਮੈਂ ਕੋਈ ਤੁਸੀਂ ਤਾਂ ਪਤਾ ਨਹੀਂ ਕੀ ਇਹਨੂੰ ਸੰਘਾ ਕੇ ਦੇਤਾ। ਦੂਜੇ ਕਦਾ ਨਹੀਂ ਪ੍ਰਿੰਸ ਦੇ ਜਾਣਾ, ਪ੍ਰਿੰਸ ਦੇ ਜਾਣਾ। ਹਾਂ,
ਉਹਨਾਂ ਨੇ ਕਹਿਣਾ ਅਸੀਂ ਬਾਜ ਮਾਰ ਕੇ ਲਿਆਉਣੇ ਆਂਟੀ ਨੂੰ।
ਬਾਜ ਮਾਰਨ ਵਾਲਾ ਕੰਮ ਹੀ ਹੈ।
ਹਾਂ
ਖਬਰ ਕੀ ਕਰਾਤਾ ਤੇਰੇ ਤੇ ਉਹਨਾਂ ਨੇ, ਤੇਰੇ ਉਧਰ ਟੂਣਾ ਟਾਣਾ ਕਰਾਤਾ ਉਹਨਾਂ ਨੇ।
ਹੂੰ ਅੱਛਾ, ਵੀ ਛੂਟ ਛੇਤੀ ਛੇਤੀ ਆ ਜਾ ਕਰ ਬਸ।
ਹੋਰ ਕੀ ਹੈ, ਛੇਤੀ ਛੇਤੀ ਆ ਜਾਇਆ ਕਰ ਬਾ, ਪਹਿਲਾਂ ਵਾਲੇ ਹੰਡਾਇਆ ਨਾ ਕਰ, ਪਾਇਆ ਨਾ ਕਰ, ਨਵੇਂ ਬਣਾਈ ਚੱਲ।
ਆਹੋ, ਹੋਰ ਨਵੇਂ ਲਿਆਇਆ ਕਰ।
ਹਾਂ, ਇੱਕ ਜੁੜਦੇ ਵਾਲੇ ਆ ਸੂਟ ਤੈਨੂੰ, ਸਾਨੂੰ ਤਾਂ ਜੁੜਦਾ ਨਹੀਂ ਕੋਈ ਸੂਟ।
ਮੈਂ ਤਾਂ ਬਥੇਰੇ ਜੋੜਦੇ, ਬੁੜੇ ਨੂੰ ਬਾਹਲੀ ਤੇਜ਼ੀ ਆ।
ਹੋਰ ਚੱਲ ਕਰਾਂ,
ਚੱਲ ਚੱਲ, ਪਾ ਪਾ ਕਾ ਬਾ ਲੀੜੇ ਪਾ, ਚੱਲ ਆ ਜਾ।
ਬਾ ਲੀੜੇ ਪਾਏ ਵੀ ਆ, ਚਲੋ ਕਰਾਂ। ਡੈਡੀ ਤਾਂ ਵਿੱਚ ਬਹਿ ਗਿਆ, ਵਿੱਚ ਹੀ ਬਹਿ ਗਏ, ਬਾਹਰ ਨਹੀਂ ਖੋਲੇ। ਦਿੱਤੀ ਉੱਤੀ ਨਾਲੀ ਤੂੰ ਝੁਕਾਇਆ ਲੋਹਾ ਉਦਣ ਐ ਦੇਤਾ ਫਿਰ ਵਿੱਚ ਹੀ, ਉਹ ਲੈ ਗਏ ਚੱਕ ਕੇ ਵਿੱਚ ਹੀ। ਹੁਣ ਚੱਲ ਕੋਈ ਨਾ, ਹੁਣ ਤਾਂ ਗਿਆ। ਆ ਡਿਹਾ ਲਾ ਦਿਆ ਕਰੋ, ਆ ਲਾ ਦਿਆ ਕਰੋ ਹੁਣ। ਚਲੋ ਜੀ, ਅੱਜ ਫੇਰ ਪ੍ਰਿੰਸ ਟੇਲਰ ਦੇ ਚੱਲਦੇ ਆਂ। ਸਤਿ ਸ੍ਰੀ ਅਕਾਲ ਜੀ, ਹੋ ਠੀਕ ਹੋ?
ਸਤਿ ਸ੍ਰੀ ਅਕਾਲ ਜੀ। ਹਾਂ, ਬਹੁਤ ਵਧੀਆ ਵੀਰੇ।
ਪਹਿਲਾਂ ਦੱਸੋ, ਸਾਡੀ ਮਾਤਾ ਨੂੰ ਤੁਸੀਂ ਜਾਦੂ ਕੀਤਾ ਕੋਈ? ਇਹ ਦੂਜੇ ਕੁ ਦਿਨ ਸੂਟ ਚੱਕ ਲਏ ਉਹਦੀ, ਕਦੇ ਕਦੇ ਸਿਉਣਾ ਤੇ ਇਹਦਾ ਤੁਸੀਂ ਟੂਣਾ ਟਾਣਾ ਕਰਤਾ ਬਈ ਸਾਡੀ ਮਾਤਾ ਦੇ ਤਾਂ ਕੋਈ।
ਹਾਂ, ਕਿਉਂ ਦੇਖਿਆ ਵੀ ਅੰਤਰ ਵਧੀਆ ਟੂਣਾ ਕਰਤਾ ਤੂੰ।
ਲੈ ਚੱਕ, ਨਵੇਂ ਨਵੇਂ ਸੂਟ ਲੈਂਦੀ ਐ, ਸਾਨੂੰ ਸੂਟ ਨਹੀਂ ਜੁੜਦੇ ਆ।
ਹਾਂ, ਆਪਾਂ ਤਾਂ ਜਲਦੀ ਜੁੜਦੇ ਆ, ਜੁੜੀ ਜਾਣ।
ਤਾਂ ਸਾਨੂੰ ਵੀ ਲੈ ਦਿਆ ਕਰ ਕੁਛ।
ਕਿਉਂ ਬਈ?
ਦੋ ਸੂਟ ਆ ਹੁਣ, ਹੈਂ?
ਹੂੰ ਹੂੰ
ਦੋ ਸੂਟ ਆ ਦੇ ਗਏ ਜਾਣੇ ਅੱਜ। ਇਹ ਤਾਂ ਕੀਰ ਲਿਆ ਤੈਨੂੰ ਇਹਨਾਂ ਨੇ।
ਹੂੰ 30 ਸਾਲ ਹੋ ਗਏ, 35।
ਪੈਨਸ਼ਨ ਲਾਓ ਬਈ ਫਿਰ ਤਾਂ ਜੀ ਵੀਰੇ, ਪੈਨਸ਼ਨ ਦਾ ਹੱਕ ਆ ਤੁਹਾਡਾ ਯਾਰ ਫਿਰ ਤਾਂ।
ਲੈ
ਹੈ ਹੋਰ ਕਾਇਮ ਆ ਵੀਰੇ?
ਹੁਣ ਨਾ
ਆਈ ਬਰਾਠੀ ਕੋਈ ਪਰ ਰਹਿਣ ਦੇ, ਅੱਜ ਤਾਂ ਤੂੰ ਇੱਧਰ ਹੀ ਰਹਿ, ਇੱਧਰ ਬਾਰਡਰ ਨਹੀਂ ਟੱਪਣਾ।
ਬਾਹਰ ਨੂੰ। ਹਾਂ, ਕਿੰਨੇ ਨੂੰ?
25 ਤਰੀਕ ਨੂੰ।
26 ਦਾ ਤਾਂ ਸਾਡੇ ਨਗਰ ਕੀਰਤਨ ਆ, 25 ਤੋਂ ਪਹਿਲਾਂ ਸਿਉਂ।
24 ਨੂੰ ਚੱਕ ਲਿਓ।
24 ਦੀ ਰਾਤ ਨੂੰ ਪਾਉਣੇ ਹੋਣੇ ਯਾਰ ਦਮਦਮਾ ਸਾਹਿਬ ਚ ਵੀਰੇ ਪ੍ਰੋਗਰਾਮ, ਦੋ ਪ੍ਰੋਗਰਾਮ ਹੁੰਦੇ ਆ ਸਾਡੇ।
ਹਾਂ ਹੈਂ,
24 ਨੂੰ ਲੈ ਜਾਓ। 24 ਨੂੰ।
ਬਸ।
ਬਸ ਰੱਬ ਦੇ ਮੇਰੇ ਕੀ ਬਸ। ਤੇ ਕਹਿੰਦਾ ਮੈਂ ਅੱਜ ਕਹਿ ਕੇ ਆਉਣਾ ਵੀ ਮੰਮੀ ਨੂੰ ਕੀ ਸੰਘਾਇਆ ਤੁਹਾਡਾ, ਵੀ ਇਹ ਤੀਜੇ ਕਿਤੇ ਹੁਣ ਜਦ ਮੈਨੂੰ ਛੂਟ ਜੋੜਦੇ ਆ ਤਾਂ ਫਿਰ ਹੁਣ ਸਮਾਉਣੇ ਹੀ ਆ, ਹੁਣ ਰੱਖ ਕੇ ਕੀ ਕਰਨੇ ਆ, ਹਨਾ? ਹੈਂ,
ਹੋਰ ਦੇ ਦਿੰਦੇ ਆ।
ਨਹੀਂ ਨਹੀਂ, ਹੋਰ ਨਹੀਂ ਲੈਣੇ ਯਾਰ, ਇਹਦਾ ਪੁਰਾਣੇ ਨਹੀਂ ਹੰਡਾਉਂਦੀ।
ਨਾ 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 ਬਾਬਾ, ਬਸ ਬਥੇਰੇ ਆ। ਲੈ
ਮਤਲਬ ਆ 2 ਮਹੀਨੇ 3-4 ਸੂਟ ਚੱਕਦੇ ਬਾ, ਪਾਉਣਾ ਉਹੀ ਹੈ ਇੱਕ ਬਸ।
ਲੈ, ਹਾਂ, ਨਵੇਂ ਨਮੂਨੇ ਦੇ ਆ ਗਏ। ਕਹਿੰਦਾ ਹੋਰ ਲੈ ਦੇ, ਇੱਕ ਰੈਡ ਦਾ ਲੈ ਕੇ ਦੇਣਾ ਤਾਂ।
ਨਵੇਂ ਨਮੂਨੇ ਦੇ ਆ ਗਏ।
ਇੱਧਰ ਨਾ ਵੱਢ ਟੱਪ, ਤੂੰ ਮਹਿੰਗੀ ਪੈ ਜਾਣਾ ਮੈਨੂੰ।
ਨਹੀਂ ਨਹੀਂ, ਮੈਂ ਨਹੀਂ ਲੈਣਾ ਹੀ ਨਹੀਂ, ਮੈਂ ਤਾਂ ਸੱਬੋ ਆਊਗੀ, ਸੱਬੋ ਲੈ ਕੇ ਜਾਊਗੀ।
ਹਾਂ।
ਸੱਬੋ ਆਊਗੀ, ਉਹ ਲੈ ਕੇ ਕੱਲ ਨੂੰ ਆਉਣਾ ਉਹਨੇ, ਫੇਰ ਆਵਾਂਗੇ।
ਕੀ ਆਇਆ ਨਵਾਂ ਆਇਆ ਬਾਈ ਕੋਈ? ਚੱਲ ਫਿਰ ਦੇਖ ਕੋਈ ਦੇਖਣਾ ਦਾ।
ਨਹੀਂ ਨਹੀਂ, ਮੈਂ ਨਹੀਂ ਹੁਣ ਨਹੀਂ ਦੇਖਣਾ ਬਾਬਾ, ਸੱਬੋ ਆਈ ਤਾਂ ਦੇਖੂੰਗੀ।
ਸਭੋ ਆਈ ਤਾਂ ਹੋਰ ਦੇਖ ਜੀ।
ਨਹੀਂ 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 ਨਹੀਂ, ਮੈਂ ਨਹੀਂ ਲੈਣਾ।
ਹੁਣ ਤਾਂ ਆਫਰ ਦਿੱਤੀ ਆ ਤੈਨੂੰ, ਦੇਖ ਲੈ।
ਨਹੀਂ ਨਹੀਂ, ਮੈਂ ਨਹੀਂ ਲੈਣਾ ਹੁਣ ਤਾਂ ਮੈਂ ਨਹੀਂ ਮੈਂ।
ਫੇਰ ਤੇਰੀ ਮਰਜ਼ੀ ਬਈ। ਚੱਲ ਗਏ ਬਸ ਫਿਰ।
ਆਹੋ, ਉਹ ਤਾਂ ਤੇਰਾ ਪਿਓ ਲੜ ਪੈਂਦਾ, ਕਹਿੰਦਾ ਤੀਜੇ ਕੁ ਦਿਨ ਛੂਟ, ਤੀਜੇ ਕੁ ਦਿਨ ਛੂਟ।
ਚੱਲ। ਹਾਂ, ਉਹਨੂੰ ਵੀ ਕੁੜਤਾ ਪਿਆ ਮੈਂ ਪੜਾਇਆ ਕਰ ਇੱਕ ਫਿਰ ਜਾਂਦਾ।
ਉਹਦੇ ਤਾਂ ਬਾਹਲੇ ਪਏ ਆ।
ਦੇਖਿਆ, ਬੰਦਿਆਂ ਦੇ ਵਾਲੇ ਪਏ ਆ, ਆਪਦੇ ਨਹੀਂ ਆ। ਬਣਾ ਦੀ ਵੀਰੇ ਹੁਣ 24 ਤਰੀਕ ਨੂੰ। ਚਲੋ ਵੀ ਓਕੇ ਵੀਰੇ, ਸਤਿ ਸ੍ਰੀ ਅਕਾਲ। ਚੰਗਾ ਬਾਈ, ਆ ਜਾਓ। ਇੱਥੋਂ ਲਿਆਉਣੀ ਆ ਡੈਡੀ ਦੇ ਦਵਾਈ, ਬਿੱਲੂ ਦੇ ਢਾਬੇ ਦੇ ਕੋਲੇ ਆ ਇਹ। ਮੈਂ ਕੀ ਡੈਡੀ ਦਵਾਈ ਕੀ ਕਹਿੰਦਾ ਡਾਕਟਰ?
ਹਾਂ ਵੀ ਮਹੀਨੇ ਹੀ ਦੇ ਦੇ ਦਵਾਈ 20 ਦਿਨਾਂ ਦੀ।
ਦਵਾਈ ਇਸ ਬਦਲ ਕੇ ਦਿੱਤੀ ਆ ਉਹ ਵੀ ਹਨਾ?
ਨਹੀਂ।
ਆ ਲੋਸ਼ਨ ਜਿਹਾ ਬਦਲਤਾ ਉਹਨੇ, ਤੇਲ ਦੇ ਤਾਂ।
ਹਾਂ, ਲੋਸ਼ਨ ਦੇ ਬਦਲਦਾ। ਹਾਂ।
ਚਲੋ, ਕੀ ਦੱਸਿਆ ਸੀ ਉਹਨੂੰ ਵੀ ਤਕਲੀਫ ਬਹੁਤ ਹੁੰਦੀ ਹੈ?
ਹੂੰ, ਦੱਸਿਆ ਨਾ।
ਫੇਰ ਕੀ ਕਹਿੰਦੀ?
ਉਹ ਕਹਿੰਦੇ ਠੀਕ ਹੌਲੀ ਹੌਲੀ ਹੋਊਗੀ।
ਠੀਕ ਆ।
ਨਹੀਂ, ਮੈਂ ਨਹੀਂ ਆਉਣਾ।
ਖਰਚਾ ਖੜਾ ਹੀ ਰੱਖਿਆ ਕਰ ਕੋਈ ਨਾ ਕੋਈ।
ਹਾਂ।
ਖਰਚਾ ਕੋਈ ਨਾ ਕੋਈ ਖੜਾ ਹੀ ਰੱਖਿਆ ਕਰ।
ਵੇ ਬੱਸ ਦੇ ਘਰਾਂ 'ਚ ਹੀ ਖਰਚੇ ਹੁੰਦੇ ਹੁੰਦੇ ਆ।
ਨਾ ਅੱਜ ਸੂਟ ਤੋਂ ਬਚਾਏ, ਇੱਧਰ ਚੱਕਤਾ ਕੰਮ।
ਬਸ ਫਿਰ ਇੱਕ ਪਾਸੇ ਹੀ ਚੱਲਣਾ।
ਹਾਂ ਬਸ ਮੈਨੂੰ ਪਤਾ ਸੀਗਾ।
ਹੂੰ।
ਅੱਜ ਸੂਟ ਮਸਾਂ ਬਚਾਏ,
ਹੂੰ।
ਹੂੰ।
ਅੱਜ ਚਾਦਰਾਂ ਲੈ ਲਈਆਂ।
ਹੂੰ।
ਇੰਨੀਆਂ ਚਾਦਰਾਂ ਪਈਆਂ ਘਰੇ।
ਫਿਰ ਕੀ ਹੋ ਗਿਆ?
ਹਾਂ,
ਗੱਲ ਸੁਣ।
ਚਾਦਰਾਂ ਤਾਂ ਜਿੰਨੀਆਂ ਹੋਣ ਉਨੀਆਂ ਹੀ ਥੋੜੀਆਂ।
ਲਾਉਣੀਆਂ ਵੀ ਨੀ ਨਾ, ਵਰਤਣੀਆਂ ਨਹੀਂ।
ਵਰਤਣੀਆਂ ਕਿਉਂ ਨਾ? ਉਹ ਕੱਲ੍ਹ ਲੱਗ ਚਾਦਰ ਨਾ ਲੱਭੇ ਕੋਈ, ਸਾਰੀਆਂ ਲੱਗੀਆਂ ਹੋਈਆਂ,
ਹੂੰ।
ਹੂੰ।
ਕੋਈ ਚਾਦਰ ਨਹੀਂ ਲੱਭੇ ਆਉਣ ਲੱਗ।
ਮੇਰੀ ਗੱਲ ਸੁਣ, ਤੂੰ ਤੇ ਪਹਿਲੀ ਵਾਰੀ ਪਾਠ ਕਰਾਇਆ।
ਆ।
ਉਹ ਲਾ ਲੈਂਦੇ ਆ ਮਗਰੋਂ ਜਦੋਂ ਆਉਂਦੇ ਆ, ਕੱਢ ਕੇ ਕਵਾਂ ਵਿਛਾ ਲੈਂਦੀਆਂ।
ਲੈ ਦੱਸ ਆ, ਜਦੋਂ ਤੈਨੂੰ ਪਤਾ ਵੀ ਆਹ ਬਾਬੇ ਦਾ ਬਿਸਤਰਾ ਵਾ, ਉਹਨੂੰ ਕਿਉਂ ਛੇੜਦੇ ਹੋ?
ਉਹਦਾ ਬਿਸਤਰਾ ਤਾਂ ਪਿਆ ਬਾਬੇ ਦਾ ਉਵੇਂ,
ਹੂੰ।
ਤੇ ਫਿਰ ਕਿੱਧਰ ਉੱਡ ਗਿਆ?
ਚਾਦਰ ਨਹੀਂ ਨਾ ਕੱਢ ਲਈ ਇਹਨਾਂ ਨੇ ਵਿੱਚੋਂ ਉਹਦੇ ਜਗੈਲੇ ਚੋਂ।
ਕਿਹਨੇ ਕੱਢ ਲਈ ਚਾਦਰ? ਆਪ
ਅੱਜ ਕੱਪੜੇ ਸਮਾਉਣ ਦੇ ਕੀ ਉਹ ਕੱਲ੍ਹ ਵਾਲੇ।
ਇਹਦਾ ਪ੍ਰਿੰਸ ਨਹੀਂ ਲੋਟ ਆਉਂਦਾ।
ਕੱਲ ਵਾਲਾ ਹੋਰ ਵੀ ਲੈਂਦੀ ਸੀ ਉੱਥੇ।
ਇਹ ਲੈਣ। ਹਾਂ, ਹੋਰ ਮੈਂ ਆਖਿਆ ਦੇਖ ਵੇ ਅੱਜ ਨਵੇਂ ਨਮੂਨੇ ਦੇ ਕਿੰਨੇ ਸੋਹਣੇ ਪਏ ਆ।
ਹੂੰ।
ਬਾਹਲੇ ਹੀ ਸੋਹਣੇ, ਹੌਲੇ ਹੌਲੇ ਕੱਪੜੇ।
ਲੈ, ਇਹ ਤਾਂ ਭਾਰੇ ਦੇ ਕੇ ਆਈ ਹੈ,
ਹਾਂ
ਆ ਦੇਖ।
ਤੂੰ ਵੀ ਹਵਲਾ ਹੀ ਦੇ ਕੇ ਆਈ ਹੈ।
ਹਾਂ, ਗਰਮੀਆਂ ਵਾਲੇ।
ਕਿੰਨੇ ਦੇ ਕੇ ਆਈ ਅੱਜ?
ਮੈਂ ਤਾਂ ਉਹ ਦੋ ਜਿਹੜੇ ਕੱਲ੍ਹ ਸੀ ਉਹੀ ਦੇ ਆਈ, ਦੇਖੇ ਤਾਂ ਹੈ ਤਾਂ।
ਹੂੰ ਹੂੰ। ਆਹੋ, ਕੱਲ ਤਾਂ ਮੈਂ ਦੇਖੀ।
ਹੂੰ।
ਉਹ ਦੋਏ ਦੇ ਆਈ। ਇਹ ਕਹਿੰਦਾ ਕਿ ਹੋਰ ਲੈਣਾ, ਹੋਰ ਲੈਣਾ।
ਹੂੰ।
ਮੈਂ ਕਿਹਾ ਨਹੀਂ ਨਹੀਂ ਨਹੀਂ।
ਹੂੰ।
ਮਨ ਸੀਗਾ ਹੈ।
ਮਨ।
ਹਾਂ, ਮਨ ਸੀਗਾ ਤੇ ਮੈਂ ਨਹੀਂ, ਮੈਂ ਸੱਬੋ ਆਊਗੀ ਉਦੋਂ ਲਵਾਂਗੀ।
ਲੈ, ਫੇਰ ਵੀ ਫੇਰ ਮੈਨੂੰ ਡਬਲ ਖਰਚਾ ਹੋਊ। ਹੁਣ ਤਾਂ ਇਹਦਾ ਲੈ ਕੇ ਸਰ ਜਾਣਾ ਸੀ, ਫਿਰ ਇੱਕ ਹੋਰ ਧੱਫੜ ਪਊ ਦੋ।
ਹਾਂ, ਇੱਥੇ ਹੀ ਲਾ ਕੇ ਨਾ ਹੁਣ ਆਪਾਂ ਮੱਥਾ ਟੇਕ ਦਿੰਨੇ ਆ ਬਾਬੇ ਦੇ। ਹੈਂ? ਆਪਾਂ ਪਹਿਲਾਂ ਇੱਧਰ ਟੇਕਾਂਗੇ ਮੱਥਾ ਬਾਬੇ ਦੇ। ਹਾਂ, ਟੇਕ ਦੋ ਮੱਥਾ ਬਾਬਾ ਜੀ ਨੂੰ।
ਓਏ, ਆਪਾਂ ਇੱਥੇ ਜੋਬ ਤੋੜਦੇ
ਹਾਂ, ਤੂੰ ਇੱਥੇ ਹੀ ਲਾਵਾਂਗੇ ਆਪਾਂ ਬਾਬੇ ਦੇ। ਬਸ ਅੱਜ ਤਾਂ ਧੋਣ ਵਾਲਾ ਹੀ ਆ, ਆਪਾਂ ਧੋ ਹੀ ਦਿੰਨੇ ਆ।
ਬਾਬਿਆਂ ਦੇ।
ਬਾਬਾ ਜੀ ਦੇ ਆ ਇਹ।
ਬਾਬਾ ਜੀ ਦੇ ਆ।
ਹਾਂ।
ਬਾਬਾ ਜੀ ਦੇ। ਉਹਦੇ ਚੋਰਾ।
ਹਾਂ, ਉਹ ਬਾਬਿਆਂ ਦਾ ਘੋੜਾ।
ਉਹਦੇ ਕੀ ਆਈ ਚੋਰਾ ਮਾਰਿਆ ਆ। ਓਏ ਚੋਰਾ ਬੁੱਸਾ ਦਾ ਲੋੜੇ ਤੇ।
ਕਰੋ, ਕਰੋ, ਕਰ ਦੋ ਸਫਾਈ ਬਾਬੇ ਸ਼ਹੀਦਾਂ ਦੀ। ਕਰ ਦੋ, ਕਰ ਦੋ, ਦੋਹੇ ਵੀਰੇ, ਦੋਹੇ ਵੀਰੇ ਕਰ ਲੋ। ਖੜ ਜਾ, ਖੜ ਜਾ ਪੁੱਤ, ਪਾਉਨੇ ਆ।
ਵਾਹਿਗੁਰੂ, ਵਾਹਿਗੁਰੂ।
ਪਾ ਦੋ, ਪਾ ਦੋ ਕਰਾਂ ਸਾਰੇ। ਹਾਂ, ਦੋਹੇ ਵੀਰੇ ਨਾ ਸਾਰੇ ਭਰ ਦੋ ਬੂਟੇ, ਸਾਰੇ ਬੂਟੇ। ਚੰਗਾ ਭੋਗ ਖਾ ਲਿਆ ਬਾਬੇ ਨੇ ਦਿੱਤਾ ਸੀ। ਬਸ ਠੀਕ ਆ।
ਬਾਕੀ ਬੜੀ ਸਵਾਦ ਸੀ।
ਹੈਂ?
ਬਾਕੀ ਬੜੀ ਸਵਾਦ ਦਿੱਤੀ।
ਬਾਹਲੀ ਸਵਾਦ ਬਰਫੀ ਦਿੱਤੀ। ਪੂਰਾ ਵਧੀਆ ਕੰਮ ਕਰਤਾ ਵੀ ਤੁਸੀਂ ਤਾਂ ਦੋਹਾਂ ਵੀਰਾਂ ਨੇ ਓਏ। ਕੱਲ੍ਹ ਨੂੰ ਆਓਗੇ ਮੇਰੇ ਨਾਲ? ਬਸ ਠੀਕ ਆ, ਰੋਜ਼ ਆਇਆ ਕਰਾਂਗੇ ਆਪਾਂ, ਚੰਗਾ ਬਾਬੇ ਦੇ। ਹਾਂ, ਓ ਟੇਕੋ ਮੱਥਾ, ਤੂੰ ਕਹਿ ਬਾਬਾ ਜੀ ਚੱਲੇ ਆ ਹੁਣ। ਵਾਹ।
ਬਾਬਾ ਜੀ ਚੱਲੇ ਆ ਹੁਣ।
ਹਾਂ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹੁਣ ਤੂੰ ਸਕੂਲੇ ਜਾ ਕੇ ਆਪਦੇ ਆੜੀਆਂ ਨੂੰ ਦੱਸੀਂ ਵੀ ਮੈਂ ਬਾਬੇ ਦੇ ਗਿਆ ਸੀਗਾ, ਤੁਸੀਂ ਵੀ ਜਾਇਆ ਕਰੋ ਸਾਰੇ ਜਾਣੇ।
ਠੀਕ ਆ।
ਹਾਂ। ਹਾਂ।
ਠੀਕ ਆ। ਆਦੇ ਤੇ ਸਕੂਲ ਵੀ ਦੱਸਿਆ ਮੈਂ।
ਹਾਂ, ਸਕੂਲ ਵੀ ਦੱਸਣਾ, ਹਾਂ।
ਵੇ ਹਨਾ ਮੈਂ ਕੱਪੜੇ ਗਿੱਲੇ ਚੱਲਦੇ ਸੀ ਆਏ। ਉਹ ਚੱਲ ਫੁੱਲ ਲੈ ਚੱਲ।
ਫੁੱਲ ਲੈ ਕੇ ਜਾਣੇ ਆ ਇਹ? ਆਹ ਫੁੱਲ, ਆਹ ਇਹ ਯਾਰ ਆਪਣੇ ਲੜਨਗੇ ਬਹੁਤ ਮਗਰ ਇਹ ਤਾਂ ਭੁਰ ਜਾਣੇ ਆ ਯਾਰ ਫੁੱਲ।
ਭੁਰ ਜਾਣੇ ਆ।
ਇਹ ਦੂਜੇ ਫੁੱਲ ਆ। ਹੈ, ਤੂੰ ਵੀ ਆਪਦੀ ਦਾਦੀ ਵਰਗਾ ਹੀ ਆ, ਮੇਰੀ ਮੰਮੀ ਵਰਗਾ ਹੀ ਆ। ਜੇ ਉਹ ਫੁੱਲ ਦੇਖ ਲੈਂਦੀ, ਉਹਨੇ ਵੀ ਐਂ ਕਹਿਣਾ ਸੀ ਆਪਾਂ ਫੁੱਲ ਲੈ ਚੱਲ ਗਏ।
ਹਾਂ।
ਤੂੰ ਵੀ ਦਾਦੀ ਵਰਗਾ ਹੀ ਆ ਆਪਦੀ ਵਰਗਾ।
ਹਾਂ।
ਹਾਂ, ਉਹ ਵੀ ਨਹੀਂ ਕਦੇ ਫੁੱਲਾਂ ਦਾ ਖਹਿੜਾ ਛੱਡਦੀ, ਉਹਨੂੰ ਦਿਖ ਜਾਣ ਫੁੱਲ। ਹੋਰ ਕੀ ਆ?
ਫਿਰ ਉਹਨੇ ਫੁੱਲ ਸਾਰੇ ਭੋਰ ਦੇਣੇ ਆ ਮੇਰੀ ਦਾਦੀ ਨੇ।
ਉਹੀ ਤਾਂ ਗੱਲ ਆ।
ਉਹੀ ਤਾਂ ਗੱਲ ਆ।
ਹਾਂ, ਬੱਕਰੀਆਂ ਮਾਮਾ ਕਿੱਥੇ ਵੜਦੀਆਂ ਹੁੰਦੀਆਂ ਯਾਰ?
ਬੱਕਰੀਆਂ।
ਇਹ ਤਾਂ ਐਂ ਕਰਨਗੀਆਂ। ਦੇਖੀ, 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 ਦੇਖੀ। ਦੇਖੋ, ਜਦੋਂ ਮੈਡਮ ਨੂੰ ਦੱਸੀਂ ਆਪਦੀ ਨੂੰ ਜਾ ਕੇ, ਚੰਗਾ। ਮੈਂ ਕਿਹਾ ਮੈਡਮ, ਫਿਰ ਮੈਡਮ ਜਦੋਂ ਤੂੰ ਦੱਸੇਗਾ ਮੈਂ ਬਾਬੇ ਦੇ ਗਿਆ ਸੀ, ਵੀ ਤੈਨੂੰ ਉਹ ਸਟਾਰ ਦਊਗੀ ਵੈਰੀ ਗੁੱਡ ਦੇ ਨਾਲ।
ਵੈਰੀ ਗੁੱਡ ਦੇ।
ਹਾਂ, ਹੁਣ ਤੈਨੂੰ ABC ਆਉਣ ਲੱਗ ਗਈ ਓਏ?
ਹਾਂ।
ਸੁਣਾ ਕਾ।
ABCDEFGD।
A B C D E F G E G H I A J J
D G H I ਹਾਂ J ਹਾਂ L ਹਾਂ L M N O
L L M L M N O P
P P ਤੋਂ ਬਾਅਦ Q R S T
Q R S T
U V W X Y Z।
U W X Y Z।
ਹਾਂ,
ਠੀਕ ਆ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਉਮੀਦ ਕਰਦੇ ਹਾਂ ਸਾਡਾ ਅੱਜ ਦਾ ਬਲੌਗ ਵਧੀਆ ਲੱਗਿਆ ਹੋਊਗਾ।
ਅਮੀਰ ਕਹਿੰਦੇ
ਸਾਡਾ ਬਲੌਗ ਵਧੀਆ ਲੱਗਿਆ ਹੋਊਗਾ।
ਸਾਡਾ ਵਲੋਗ ਵਧੀਆ ਲੱਗਿਆ ਹੋਊਗਾ।
ਸਾਡੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ।
ਸਾਡੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ।
ਹਾਂ, ਲਵ you.
Love you.